ਇਹ ਹੈਂ? ਅੱਛਾ, ਇਹ ਹਜੇ ਵੀ ਚੱਲਦਾ ਬਾਈ, ਲਿਆਈ?
ਚੱਲਦਾ, ਚੱਲਦਾ।
ਅੱਛਾ, ਅਸੀਂ ਪਹਿਲੀ ਵਾਰ ਦੇਖਿਆ। ਇਹ ਕੀ ਨਾਮ ਹੈ ਇਹਦਾ?
ਇਹਨੂੰ ਭੂੰਡ ਵੀ ਕਹਿੰਦੇ ਨੇ, ਟੈਂਪੂ ਵੀ ਕਹਿੰਦੇ ਨੇ।
ਅੱਛਾ, ਕਹਿੰਦੇ ਆ ਤੇ ਉਹ ਅਜੇ ਕਿਹੜਾ ਮਾਡਲ ਕਿਹੜਾ ਇਹ?
ਇਹ ਪੁਰਾਣਾ ਹੀ ਹੈ।
ਅੱਛਾ, ਇਹਨੂੰ ਕੀ ਕਹਿੰਦੇ ਕੀ ਆ? ਆ ਲਓ ਜੀ, ਭੂੰਡ ਦੇ ਦਰਸ਼ਨ ਕਰਾਉਂਦੇ ਆ, ਜਿਹੜਾ ਭੂੰਡ ਚੱਲਦਾ ਹੁੰਦਾ, ਤਾਂ ਅੱਜ ਵੀ ਭੂੰਡ ਇਹ ਚੱਲਦਾ। ਇਹ ਭੂੰਡ ਕੀ ਨਾਂ, ਇਹਦਾ ਕੀ ਨਾਂ ਕਹਿੰਦੇ ਆ? ਭੂੰਡ ਕਹਿੰਦੇ?
ਹਾਂਜੀ, ਭੂੰਡ।
ਅੱਛਾ।
ਟੈਂਪੂ ਵੀ ਕਹਿੰਦੇ ਨੇ।
ਇਹਦਾ ਕਿਹੜਾ ਮਾਡਲ ਕਿਹੜਾ ਹੈ?
ਹਾਂਜੀ, ਇਹ ਤਾਂ ਬਹੁਤ ਪੁਰਾਣਾ ਮਾਡਲ ਹੈ ਜੀ।
ਇਹ ਕਿੰਨਾ ਕੁ ਹੋਊਗਾ?
ਵਾਹਵਾ ਹੀ ਹੈਗਾ 25-30 ਸਾਲ।
25 ਦੀ ਬਣ ਜਾਂਦੀ ਹੈ, ਦਿਹਾੜੀ ਬਣ ਜਾਂਦੀ ਹੈ?
ਹਾਂ, ਮਾੜਾ ਮੋਟਾ ਖਰਚਾ ਪਾਣੀ ਚੱਲੀ ਜਾਂਦਾ। ਡੀਜ਼ਲ ਤੇ।
ਡੀਜ਼ਲ ਤੇ ਵਧੀਆ ਚੱਲਦਾ ਹੈ?
ਹਾਂਜੀ, ਠੀਕ ਹੈ।
ਕਿਹੜੇ ਇੱਧਰ ਚੱਲਦੇ ਜਲਾਲਾਬਾਦ?
ਹਾਂ, ਬਸ ਇੱਧਰ ਹੀ ਚੱਲਦੇ ਨੇ, ਹੋਰ ਪਾਸੇ ਬੰਦ ਹੋ ਗਏ।
ਇੱਕ ਵਾਰੀ ਦਿਖਾ ਦਈਏ, ਇਹ ਪੁਰਾਣੇ ਭੂੰਡ ਚੱਲਦੇ, ਅੱਜ ਵੀ ਭੂੰਡ ਚੱਲਦੇ ਆ ਏਰੀਏ ਦੇ ਵਿੱਚ, ਜਲਾਲਾਬਾਦ ਫਾਜ਼ਿਲਕਾ ਬਾਰਡਰ ਏਰੀਏ ਦੇ ਵਿੱਚ ਆ। ਇਹ ਤੁਹਾਨੂੰ ਦਿਖਾ ਦਈਏ, ਬਾਰਡਰ ਏਰੀਆ ਦੇ ਵਿੱਚ ਭੂੰਡ ਆ ਜਿਹੜੇ ਬਿਲਕੁਲ ਚਾਲੂ ਹਾਲਤ, ਹਾਲਤ ਦੇਖ ਲਓ। ਇਹ 30 ਸਾਲ, 40 ਸਾਲ ਪਹਿਲਾਂ ਚੱਲਦੇ ਸੀ ਤੇ ਅੱਜ ਵੀ ਚੱਲਦੇ ਆ। ਤਾਂ ਦੇਖੋ, 25-30 ਸਵਾਰੀਆਂ ਆ ਜਾਂਦੀਆਂ ਇਹ ਤੇ ਆਸੇ-ਪਾਸੇ, ਤਾਂ ਇੱਕ ਸਕੂਲ ਬੱਸ ਜਿੰਨੀ ਜਗ੍ਹਾ ਘੇਰਦਾ ਇਹ। ਤਾਂ ਬਾਰਡਰ ਏਰੀਏ ਦੇ ਵਿੱਚ ਅੱਜ ਵੀ ਚੱਲਦੇ ਆ ਭੂੰਡ।